ਸਤਿ ਸ਼੍ਰੀ ਅਕਾਲ ਜੀ ਡੀਪੀਜੀ ਪੰਜਾਬੀ ਤੇ ਤੁਹਾਡੇ ਇੱਕ ਵਾਰ ਫਿਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇਪੋ ਤੇ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਸੰਜੀਬਾਵਾ ਨੇ ਗਰਦਾਸਪੁਰ ਤੋਂ ਤੁਹਾਨੂੰ ਦੱਈਏ ਕਿ ਅੱਜ ਗਰਦਾਸਪੁਰ ਦੇ ਦਿਨਨਗਰ ਹਲਕੇ ਦੇ ਹੇਠ ਆਉਂਦੇ ਦਰੰਗਲਾ ਦੇ ਵਿੱਚ ਵੰਡੀਆਂ ਗਈਆਂ ਤਰਪਾਲਾਂ ਤੇ ਹੋਰ ਰਾਹਤ ਸਮਗਰੀ ਤੁੰਦਾ ਦੀ ਹੈ ਕਿ ਹੜ੍ਹਾਂ ਨੇ ਬਹੁਤ ਜ਼ਿਆਦਾ ਮਾਰ ਗਰੀਬ ਤਲਕੇ ਦੇ ਉੱਤੇ ਮਾਰੀ ਹੋਈ ਹੈ ਜਿਹਦੇ ਕਰਕੇ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਆ ਉਹ ਲੋਕਾਂ ਨੂੰ ਕਰਨਾ ਪੈ ਰਿਹਾ ਤੇ ਉਹਨਾਂ ਮੁਸ਼ਕਲਾ ਤੋਂ ਉਬਾਰਨ ਦੇ ਲਈ ਬਹੁਤ ਸਾਰੀਆਂ ਸੰਸਥਾਵਾਂ ਤੇ ਬਹੁਤ ਸਾਰੇ ਲੋਕ ਸਾਹਮਣੇ ਆਏ ਨੇ ਜਿਨ੍ਹਾਂ ਦੇ ਵਿੱਚ ਹੁਣ ਬਾਹਰਲੇ ਮੁਲਕਾਂ ਤੋਂ ਜਿਵੇਂ ਜੁਕ ਕੇ ਤੇ ਬਰਗਿੰਗਮ ਦੇ ਨੌਜਵਾਨਾਂ ਨੇ ਵੀ ਆਪਣੀ ਸੇਵਾ ਭੇਜ ਕੇ ਇਹ ਸੇਵਾ ਕੀਤੀ ਆ ਤੰਦਰਦੀਏ ਕਿ ਦਰੰਗਲਾ ਦੇ ਏਰੀਏ ਦੇ ਵਿੱਚ ਜਿੱਥੇ-ਜਿੱਥੇ ਵੀ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਘਰ ਜਿਨ੍ਹਾਂ ਦੀਆਂ ਸੱਤਾ ਚੋਰੀਆਂ ਨੇ ਉਹਨਾਂ ਨੂੰ ਜਾਂ ਹੜ੍ਹ ਨਾਲ ਡਿੱਗੇ ਹੋਏ ਕੋਠਿਆਂ ਵਾਲਿਆਂ ਨੂੰ ਜਿਹੜੀਆਂ ਨੇ ਉਹ ਤਰਪਾਲਾਂ ਵੰਡੀਆਂ ਜਾ ਰਹੀਆਂ ਨੇ ਤੇ ਹੋਰ ਰਾਸ਼ਨ ਸਮੱਗਰੀ ਵਗੈਰਾ ਜਿਹੜੀ ਏ ਉਹ ਵੰਡੀ ਜਾ ਰਹੀ ਏ ਤਾਂ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਨੌਬਤ ਨਾ ਆਵੇ ਤੇ ਉਹ ਆਪਣੀਆਂ ਰਾਤਾਂ ਬਰਸਾਤਾਂ ਦੇ ਵਿੱਚ ਸੁਖਾਲੀਆਂ ਕੱਟ ਸਕਣ ਇਸੇ ਤਰ੍ਹਾਂ ਜਿਹੜਾ ਆ ਅੱਜ ਯੂਕੇ ਤੋਂ ਤੇ ਬਰਗਿੰਗਮ ਤੋਂ ਨੌਜਵਾਨਾਂ ਨੇ ਜੋ ਹੈਲਪ ਭੇਜੀ ਉਸ ਹੈਲਪ ਦੇ ਦੌਰਾਨ ਤਰਪਾਲਾਂ ਤੇ ਸਮੱਗਰੀ ਜਿਹੜੀ ਏ ਉਹ ਨੌਜਵਾਨਾਂ ਵੱਲੋਂ ਇਥੇ ਦਰੰਗਲੇ ਦੇ ਪਿੰਡਾਂ ਦੇ ਵਿੱਚ ਵੰਡੀ ਗਈ ਤੇ ਲੋਕਾਂ ਨੂੰ ਇਸ ਦੁੱਖ ਦੀ ਘੜੀ ਤੋਂ ਉਬਾਰਨ ਦੀ ਜਿਹੜੀ ਇਹ ਕੋਸ਼ਿਸ਼ ਕੀਤੀ ਗਈ ਉੱਥੇ ਹੀ ਨੌਜਵਾਨਾਂ ਦੇ ਭੇਜੇ ਹੋਏ ਇਸ ਗਿਫਟਾਂ ਤੋਂ ਖੋਸੋ ਕੇ ਨਾਲ ਹੀ ਉਥੋਂ ਦੇ ਵਸਨੀਕਾਂ ਨੇ ਇਹ ਵੀ ਕਹਾਇਆ ਕਿ ਬਹੁਤ ਵਧੀਆ ਉਪਰਾਲਾ ਆਇਆ ਤੇ ਨਾਲ ਹੀ ਜਿਹੜੇ ਇੱਥੇ ਇਹ ਰਸਦ ਵੰਡਣ ਆਏ ਸੀ ਉਹਨਾਂ ਨੇ ਕਿਹਾ ਕਿ ਨੌਜਵਾਨ ਕਹਿੰਦੇ ਨੇ ਕਿ ਹੋਰ ਵੀ ਅਗਰ ਲੋੜ ਕਿਸੇ ਚੀਜ਼ ਦੀ ਪੈਂਦੀ ਹੈ ਤੇ ਉਹ ਵੀ ਚੀਜ਼ ਜਿਹੜੀ ਇਹ ਅਸੀਂ ਜਲਦ ਇਹਨਾਂ ਲੋਕਾਂ ਤੱਕ ਪਹੁੰਚਾਵਾਂਗੇ ਤਾਂ ਕਿ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਠਿਨਾਈ ਨਾ ਆ ਸਕੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਇੱਥੇ ਪਹੁੰਚੇ ਸੇਵਾਦਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਆਪ ਜੀ ਨੂੰ ਪਤਾ ਹੀ ਹੈ ਕਿ ਇਸ ਵਕਤ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਦਾ ਕਰੋਪੀ ਚੱਲ ਰਹੀ ਹੈ ਅੱਜ ਅਸੀਂ ਦਰੰਗਲਾ ਬੈਲਟ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਗਲੜੀ ਦਰੰਗਲਾ ਵਾਲ ਆਈ ਸੀ ਇੱਥੇ ਜਿਹੜੀ ਸੇਵਾ ਕਰ ਰਹੇ ਨੇ ਯੂਕੇ ਤੇ ਬਾ ਰਿੰਗ ਮਦੀ ਸਾਧ ਸੰਗਤ ਜਿਹੜੀ ਬਾਹਰੋਂ ਉਹ ਸੇਵਾ ਕਰ ਰਹੀ ਹੈ ਜਿਨ੍ਹਾਂ ਦੇ ਕੋਠੇ ਢੱਟ ਗਏ ਨੇ ਜਾਂ ਜਿਨ੍ਹਾਂ ਦੇ ਕੱਚੇ ਬਿਲਕੁਲ ਨਕਾਰਾ ਹੋ ਚੁੱਕੇ ਨੇ ਉਹਨਾਂ ਨੂੰ ਤਰਪਾਲਾਂ ਦੀ ਸੇਵਾ ਤਾਰਚਾਂ ਦੀ ਸੇਵਾ ਤੇ ਮਸਰਦਾਨੀ ਦੀ ਸੇਵਾ ਕਰ ਰਹੇ ਨੇ ਅੱਜ ਤਕਰੀਬਨ ਅਸੀਂ 100 ਪਰਿਵਾਰਾਂ ਨੂੰ ਇੱਧਰ ਦੇ ਕੇ ਚੱਲੇ ਆ ਜੇ ਕੋਈ ਪਰਿਵਾਰ ਰਹਿ ਜਾਣਗੇ ਉਹਨਾਂ ਨੂੰ ਫੇਰ ਅਗਲੀ ਵਾਰੀ ਅਸੀਂ ਜਰੂਰ ਦੇ ਕੇ ਫੇਰ ਜਾ ਕੇ ਪਿੰਡਾਂ 'ਚ ਪਤਾ ਕਰਦੇ ਆ ਜੇ ਕੋਈ ਰਹਿ ਗਿਆ ਤਾਂ ਉਹਨਾਂ ਨੂੰ ਜਰੂਰ ਦੇਵਾਂਗੇ ਮੈਂ ਸਭ ਤੋਂ ਪਹਿਲਾਂ ਆਪਣੇ ਵੀਰ ਜਿਹੜੇ ਬਾਹਰੋਂ ਸੇਵਾ ਕਰ ਰਹੇ ਨੇ ਯੂਕੇ ਦੀ ਸਾਧ ਸੰਗਤ ਤਰ ਬਰਿੰਗਮ ਦੀ ਸਾਧ ਸੰਗਤ ਉਹਨਾਂ ਦਾ ਆਪਣੇ ਸਾਰੇ ਇਲਾਕੇ ਵੱਲੋਂ ਆਪਣੇ ਜ਼ਿਲ੍ਹੇ ਵੱਲੋਂ ਆਏ ਵੀਰਾਂ ਭਰਾਵਾਂ ਵੱਲੋਂ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਆਪਣੇ ਜਿਹੜੇ ਮਿਹਨਤ ਦੇ ਵਿੱਚੋਂ ਜਿਹੜਾ ਆਪਣਾ ਤਸਵੰਦ ਕੱਢ ਕੇ ਇਹਨਾਂ ਦੀ ਸੇਵਾ ਕਰ ਰਹੇ ਹੋ ਤੁਹਾਡਾ ਕੋਟਨ ਕੋਟਨ ਧੰਨਵਾਦ ਤੇ ਸਾਰੀ ਸੰਗਤ ਦਾ ਵੀ ਧੰਨਵਾਦ ਪ੍ਰਮਾਤਮਾ ਕਰੇ ਕਿ ਇਹੋ ਜੀ ਨੌਬਤ ਨਾ ਆਵੇ ਵੀ ਕਿਸੇ ਨੂੰ ਕਿਸੇ ਕੋਲ ਲੈਣ ਦੀ ਲੋੜ ਪਵੇ ਪਰ ਫਿਰ ਮੈਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਸੇਵਾ ਕਰ ਰਹੇ ਹੋ ਦੇਖੋ ਪੰਜਾਬ ਦੇ ਲੋਕ ਜਿਹੜੇ ਸਾਡੇ ਦੇ ਪਿੰਡਾਂ ਦੇ ਲੋਕ ਜੀਵਿੰਦਾਰ ਭਰਾ ਜਿਹੜੇ ਬੱਚੇ ਨੇ ਹੜ੍ਹਾਂ ਤੋਂ ਉਹ ਲੰਗਰ ਦੀ ਸੇਵਾ ਰਾਸ਼ਨ ਦੀ ਸੇਵਾ ਸਾਰੇ ਤਰ੍ਹਾਂ ਕਰ ਰਹੇ ਨੇ ਪਰ ਬਾਹਰ ਬਾਹਰ ਜਿਹੜੇ ਸਾਡੇ ਪੰਜਾਬੀ ਭਰਾ ਗਏ ਨੇ ਉਹਨਾਂ ਨੂੰ ਆਪਣੇ ਪੰਜਾਬ ਨਾਲ ਹਮਦਰਦੀ ਹੈ ਉਹਨਾਂ ਨੇ ਪੰਜਾਬ ਦਾ ਦੁੱਖ ਵੇਖ ਕੇ ਬਾਹਰੋਂ ਸੇਵਾ ਵੀ ਕਰ ਰਹੇ ਨੇ ਪਰ ਸਰਕਾਰਾਂ ਕੁਝ ਨਹੀਂ ਕਰ ਰਹੀਆਂ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਸਾਡੇ ਇੱਥੇ ਪ੍ਰਸ਼ਾਸਨ ਨੇ ਕੋਈ ਇਹੋ ਜਿਹਾ ਪ੍ਰਾਲਾ ਨਹੀਂ ਕੀਤਾ ਕਿ ਜੇ ਇਹਨਾਂ ਨੂੰ ਕੋਈ ਰਾਸ਼ਨ ਦਈਏ ਚਾਹੇ ਕੋਈ ਤਰਪਾਲ ਦਈਏ ਚਾਹੇ ਕੋਈ ਡੰਗਰ ਮਰ ਗਏ ਨੇ ਕੋਈ ਉਹਨਾਂ ਦਾ ਸੂਦਾ ਕਰੀਏ ਡੰਗਰ ਨੇ ਤੇ ਉਹ ਪਾਣੀ ਚ ਉਤਰੇ ਫਿਰਣ ਦੇ ਨੇ ਕੋਈ ਉਹਦਾ ਨੱਪਣ ਦਾ ਪ੍ਰਬੰਧ ਨਹੀਂ ਮੁਸ਼ਕਿਲ ਦਾ ਪ੍ਰਬੰਧ ਨਹੀਂ ਸਾਡੇ ਜਿਹੜੇ ਜੁਕੇ ਵਾਲੇ ਵੀਰ ਜਿੰਨੀ ਸਾਥ ਸੰਗਤ ਅਸੀਂ ਪਰਸੋਂ ਤੋਂ ਇੱਥੇ ਮੈਡੀਕਲ ਕੈਂਪ ਦਾ ਸ਼ੁਰੂ ਕਰ ਰਹੇ ਹਾਂ ਲਗਾਤਾਰ ਰੱਖਾਂਗੇ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ ਕਿਸੇ ਤਰ੍ਹਾਂ ਦੀ ਵੀ ਕੋਈ ਬਿਮਾਰੀ ਕੋਈ ਹੋਵੇ ਦਵਾਈ ਕੋਈ ਪੈਸਾ ਨਹੀਂ ਲਿਆ ਜਾਵੇਗਾ ਫਰੀ ਮੈਡੀਕਲ ਕੈਂਪ ਜਿਹੜਾ ਉਹ ਵੀ ਅਸੀਂ ਚਾਲੂ ਕਰ ਰਹੇ ਆਂ ਪਰ ਪਸੂਆਂ ਵਾਸਤੇ ਤਹੀ ਕਿ ਸੋਚਿਆ ਜੀ ਪਸੂਆਂ ਬਾਰੇ ਇਹ ਕਿਹਾ ਵੀ ਅਸੀਂ ਜਾ ਕੇ ਪਤਾ ਕਰਦੇ ਆਂ ਜਿਹੜੀ ਕੋਈ ਲੋਗ ਹੈ ਜੋ ਲੋਗ ਦੱਸਣਗੇ ਉਹ ਅਸੀਂ ਆਪਣੇ ਵੀਰਾਂ ਨੂੰ ਦੱਸਿਆ ਜਾਵੇਗਾ ਤੇ ਉਸੇ ਹਿਸਾਬ ਨਾਲ ਗਾਹ ਅੱਗੇ ਸੇਵਾ ਕੀਤੀ ਜਾਵੇਗੀ। ਹਾਂ ਜੀ ਸਰ ਮੈਂ ਕੁਲਦੀਪ ਸਿੰਘ ਬੈਂਸ ਸ਼੍ਰੋਮਣੀ ਅਕਾਲੀ ਦਲ ਤੋਂ ਜਨਰਲ ਕੌਂਸਲ ਮੈਂਬਰ ਪੰਜਾਬ ਮੈਂ ਇਹ ਸੰਸਥਾ ਦਾ ਬਹੁਤ ਹੀ ਧੰਨਵਾਦੀ ਆ ਜਿਨ੍ਹਾਂ ਨੇ ਸਾਡੇ ਹਲਕੇ ਦੇ ਦਰਦ ਨੂੰ ਮਹਿਸੂਸ ਕਰਦਿਆਂ ਹੋਇਆ ਜੋ ਮੇਰੇ ਵੀਰ ਨੇ ਯੂਕੇ ਤੋਂ ਸਾਰੇ ਪੈਸੇ ਆਪਣੇ ਵੀਰਾਂ ਤੋਂ ਇਕੱਠੇ ਕਰਕੇ ਸਾਡੇ ਹਲਕੇ ਦੀਨਾ ਨਗਰ ਦੇ ਦਰੰਗਲਾ ਦੇ ਪਿੰਡਾਂ ਦੇ ਵਿੱਚ ਲਾਏ ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਪਾਣੀ ਦੀ ਮਾਰ ਬਹੁਤ ਜ਼ਿਆਦਾ ਪਈ ਸੀ ਬੜਾ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ ਸਾਰਾ ਨੁਕਸਾਨ ਤੇ ਨਹੀਂ ਕਿਸਦਾ ਭਰ ਸਕਦੇ ਪਰ ਜਿਹੜੀ ਇਹ ਟਾਈਮ ਦੇ ਉੱਤੇ ਜਿਹੜੀ ਆ ਮਦਦ ਪੱਟੀ ਕਰ ਦੇਣੀ ਆ ਨਾ ਕਿਸੇ ਨੂੰ ਕੁਛ ਨਾ ਕੁਛ ਦੇ ਦੇਣਾ ਜਿੱਦਾਂ ਜਿਨ੍ਹਾਂ ਦੇ ਕੋਠੇ ਪੱਚੇ ਢਹਿ ਗਏ ਸੀਗੇ ਚੋਂਡੇ ਸੀ ਉਹਨਾਂ ਕੋ ਰਹਿਣ ਨੂੰ ਥਾਂ ਨਹੀਂ ਸੀ ਕੋਈ ਗੁਰਦੁਆਰਿਆਂ ਵਿੱਚ ਬੈਠਾ ਸੀ ਕੋਈ ਸਰਾਜ ਗਿਆ ਹੋਇਆ ਔਰ ਇੱਥੋਂ ਦੇ ਪ੍ਰਸ਼ਾਸਨ ਤੇ ਸਰਕਾਰ ਨੇ ਕੋਈ ਉਹ ਜੀ ਬਾ ਨਹੀਂ ਫੜੀ ਉਹਨਾਂ ਨੇ ਵੀ ਕੋਝਾ ਮਜਾਕ ਹੀ ਕੀਤਾ ਨਾਲ ਤੇ ਚਲੋ ਇਹ ਸੰਸਥਾ ਪਾ ਕੇ ਮੈਸੇਜ ਪਹੁੰਚਿਆ ਉਹਨਾਂ ਨੇ بجائے ਫੋਟੋਆਂ ਕਚ ਆਂਦੇ ਜਾਂ ਕੁਝ ਉਹਨਾਂ ਨੇ ਸਿੱਧੇ ਡਾਇਰੈਕਟ ਇਹ ਸਾਡੇ ਕੋਲ ਅੱਜ ਤਰਪਾਲਾ ਮਛਰਦਾਨੀਆਂ ਔਰ ਟਾਰਚਾਂ ਦਾ ਪ੍ਰਬੰਧ ਕਰਕੇ ਲਿਆਂਦਾ ਔਰ ਅਹੀਂ ਸਾਰੇ ਜਿੰਨੇ ਲੋੜਵੰਦ ਸੀਗੇ ਉਹਨਾਂ ਸਾਰਿਆਂ ਨੂੰ ਇੱਥੇ ਬੁਲਾ ਕੇ ਉਹਨਾਂ ਦੀ ਹਵਾਇਦੀ ਦੇ ਵਿੱਚ ਹੀ ਸਾਰਿਆਂ ਨੂੰ ਮੱਈਆ ਕਰਵਾ ਦਿੱਤਾ ਤਾਂ ਇਹ ਇਹ ਸੰਸਥਾ ਦੇ ਦਿਲ ਤੋਂ ਰਣੀ ਹੈ ਇਹਨਾਂ ਨੇ ਜੋ ਕੁਛ ਕੀਤਾ ਉਹਨਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਵੀ ਅਸੀਂ ਅੱਗੇ ਤੋਂ ਹੋਰ ਵੀ ਤੁਹਾਡਾ ਜਿਹੜਾ ਵਾ ਸਾਥ ਦੇਾਂਗੇ ਰਸ਼ਨ ਪਾਣੀ ਵੀ ਦੇਾਂਗੇ ਸੋ ਅਸੀਂ ਸਾਰੇ ਜਿੰਨੇ ਵੀ ਲਾਗੇ ਪਿੰਡ ਸੀਗੇ ਅੱਜ ਜਿਵੇਂ ਮੱਦੇਪੁਰ ਸੀਗਾ ਕਾਦੀਆਂ ਵਾਲੀ ਠੁੰਡੀ ਸ਼ਾਹ ਪਰ ਨੰਡਾਲਾ ਨੂੰ ਇੱਥੋਂ ਵੰਡਿਆ ਉਸ ਤੋਂ ਬਾਅਦ ਜਿਹੜੇ ਸੰਘੌਰ ਠਾਕਰਪੁਰ ਸ਼੍ਰੀ ਰਾਮਪੁਰ ਹਸਨਪੁਰ ਪਰ ਸੰਦਰਪੁਰ ਪਾਰਲੇ ਪਿੰਡਾਂ ਦੇ ਵਿੱਚ ਵੀ ਜਾ ਰਹੇ ਆ ਉੱਥੇ ਵੀ ਇਹ ਸਾਰਾ ਕੁਝ ਜਿਹੜਾ ਵਾ ਮੱਈਆ ਕਰਾ ਕੇ ਉਹਨਾਂ ਨੂੰ ਆਵਾਂਗੇ ਤਾਂ ਜੋ ਉਹ ਕੁਛ ਨਾ ਕੁਛ ਇਹਨੂੰ ਲੈ ਕੇ ਜਿੱਦਾਂ ਬਰਸਾਤ ਦਾ ਮੌਸਮ ਅੱਜ ਵੀ ਮੀਂਹ ਬੜੇ ਜ਼ੋਰ ਦਾ ਪੈ ਗਿਆ ਸੀਗਾ ਉਹ ਉਹਨਾਂ ਦੇ ਹਿਸਤੇਵਾਬ ਦੇ ਵਿੱਚ ਆ ਸਕਣ ਅਸੀਂ ਇਸ ਸੰਸਥਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ